ਇਸ ਵੇਲੇ ਅਪਡੇਟ ਲੈ ਕੇ ਹਾਜ਼ਰ ਹਾਂ ਸਤਲੁਜ ਦੇ ਪਾਣੀ ਦੇ ਸੰਬੰਧ ਦੇ ਵਿੱਚ। ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉੱਥੇ ਹੀ ਸ਼ਾਮ ਨੂੰ ਜਿਹੜਾ ਸਤਲੁਜ ਦੇ ਵਿੱਚ ਪਾਣੀ ਹੈ ਜਿਹੜਾ ਤਿੰਨ ਤੋਂ ਚਾਰ ਫੁੱਟ ਹੋਰ ਵਧਣਾ ਸ਼ੁਰੂ ਹੋ ਗਿਆ ਸੀਗਾ ਔਰ ਹਰੀਕੇ ਹੈੱਡ ਵਰਕਸ ਤੋਂ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਕ ਪਾਣੀ ਹੈ ਜਿਹੜਾ ਹੁਸੈਨੀਵਾਲਾ ਅਤੇ ਫਾਜ਼ਿਲਕਾ ਦੇ ਵੱਲ ਨੂੰ ਛੱਡਿਆ ਜਾਵੇਗਾ। ਇਸ ਲਈ ਫਿਰੋਜ਼ਪੁਰ ਵਾਸੀਆਂ ਨੂੰ, ਫਾਜ਼ਿਲਕਾ ਵਾਸੀਆਂ ਨੂੰ ਸਤਰਕ ਰਹਿਣ ਦੀ ਲੋੜ ਹੈ ਤਾਂ ਕਿ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਨਾਲ ਜਿਹੜੇ ਕਿ ਨੀਵੇਂ ਇਲਾਕਿਆਂ ਦੇ ਵਿੱਚ, ਦੱਸ ਦਈਏ ਕਿ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਸਤਰਕ ਰਹਿਣ ਦੀ ਲੋੜ ਹੈ ਤਾਂ ਕਿ ਐਮਰਜੈਂਸੀ ਸਥਿਤੀ ਦੇ ਵਿੱਚ ਨਜਿੱਠਿਆ ਜਾ ਸਕੇ। ਜੇਕਰ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਵਿਭਾਗ ਦੇ ਸੰਬੰਧਿਤ ਵਿਭਾਗ ਦੇ ਕੰਟਰੋਲ ਰੂਮ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਫਿਰ ਇੱਕ ਸੌ ਬਾਰਾਂ ਨੰਬਰ ਤੇ ਆਪਣੀ ਰਿਪੋਰਟ ਸਾਂਝੀ ਕਰ ਸਕਦੇ ਹੋ। ਸਾਡੇ Vichar ਇੱਕ Tv ਦੇ ਇਸ YouTube channel ਦੇ ਉੱਪਰ ਵੀ ਤੁਸੀਂ ਆਪਣਾ ਕਮੈਂਟ ਛੱਡ ਸਕਦੇ ਹੋ। ਕੋਸ਼ਿਸ਼ ਕਰਾਂਗੇ ਤੁਹਾਡੇ ਕਿਸੇ ਵੀ ਸਮੱਸਿਆ ਦੇ ਸਮਾਧਾਨ ਲਈ ਅਸੀਂ ਕੰਮ ਆ ਸਕੀਏ। ਔਰ ਜਿੰਨੇ ਵੀ ਦੋਸਤ ਇਸ ਲਾਈਵ ਨੂੰ ਦੇਖੋਗੇ, ਤੁਹਾਡੇ ਲਈ ਇਹੀ ਖਬਰ ਹੈ ਕਿ Vichar ਇੱਕ Tv ਹੈ ਜਿਹੜਾ ਲਗਾਤਾਰ ਤੁਹਾਡੇ ਨਾਲ ਪਾਣੀ ਦੀ ਅਪਡੇਟ ਸ਼ੇਅਰ ਕਰ ਰਿਹਾ। ਉੱਥੇ ਹੀ ਅੱਜ ਪੂਰੇ ਪੰਜਾਬ 'ਚ ਭਾਰੀ ਮੀਂਹ ਪਏ ਅਤੇ ਮੀਂਹ ਪੈਣ ਬਾਅਦ ਡੈਮਾਂ ਦੀ ਸਥਿਤੀ ਹੈ ਜਿਹੜੀ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕੀ ਹੈ ਔਰ ਲਗਾਤਾਰ ਪਾਣੀ ਡੈਮਾਂ ਤੋਂ ਸਤਲੁਜ ਨੂੰ, ਬਿਆਸ ਨੂੰ ਰਿਲੀਜ਼ ਕੀਤਾ ਜਾ ਰਿਹਾ। ਸੋ ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਆਪ ਸਭ ਦੇ ਨਾਲ ਅਨਾਉਂਸਮੈਂਟ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਔਰ ਵੱਖੋ ਵੱਖ ਮੀਡੀਆ ਚੈਨਲਾਂ ਦੇ ਰਾਹੀਂ ਸੰਪਰਕ ਕੀਤਾ ਜਾ ਰਿਹਾ ਔਰ ਲਗਾਤਾਰ ਪ੍ਰਸ਼ਾਸਨ ਦੇ ਨਾਲ ਜੁੜੇ ਰਹੋ, ਆਪਣੇ ਇਲਾਕੇ ਦੇ ਮੋਹਤਬਰ ਵਿਅਕਤੀਆਂ ਦੇ ਨਾਲ ਜੁੜੇ ਰਹੋ। ਹੁਸੈਨੀਵਾਲਾ ਤੋਂ ਪਾਣੀ ਫਾਜ਼ਿਲਕਾ ਵੱਲ ਨੂੰ ਅਤੇ ਹਰੀਕੇ ਹੈੱਡ ਵਰਕਸ ਤੋਂ ਪਾਣੀ ਹੁਸੈਨੀਵਾਲਾ ਨੂੰ ਛੱਡਿਆ ਜਾਵੇਗਾ। ਇੱਕ ਲੱਖ ਤੋਂ ਉੱਪਰ ਪਾਣੀ ਹੈ ਜਿਹੜਾ ਅੱਜ ਦੀ ਰਾਤ ਛੱਡਿਆ ਜਾਵੇਗਾ, ਕਿਉਂਕਿ ਪਿੱਛੋਂ ਸਤਲੁਜ ਦੇ ਵਿੱਚ ਪਾਣੀ ਵੱਧ ਰਿਹਾ ਔਰ ਉਧਰ ਰਣਜੀਤ ਸਾਗਰ ਡੈਮ ਹੈ ਜਿਹੜੀ ਪੰਜ ਸੌ ਸਤਾਈ ਮੀਟਰ ਨੂੰ ਟੱਚ ਕਰ ਚੁੱਕੀ ਹੈ ਤੇ ਭਾਖੜਾ ਨੰਗਲ ਡੈਮ ਦੇ ਵਿੱਚ ਵੀ ਪਾਣੀ ਵੱਧ ਚੁੱਕਿਆ ਔਰ ਸੋਲਾਂ ਸੌ ਸੱਤਰ ਫੁੱਟ ਦੇ ਆਸ-ਪਾਸ ਪਾਣੀ ਭਾਖੜਾ ਨੰਗਲ ਡੈਮ ਦਾ ਚੱਲ ਰਿਹਾ।
ਜਿੱਥੋਂ ਕਿ ਪਾਣੀ ਸਤਲੁਜ ਦੇ ਵਿੱਚ ਲਗਾਤਾਰ ਰਿਲੀਜ਼ ਕੀਤਾ ਜਾ ਰਿਹਾ। ਉੱਥੇ ਹੀ ਅਗਲੇ ਚੌਵੀ ਘੰਟਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ ਔਰ ਵੱਖ-ਵੱਖ ਖੇਤਰਾਂ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਵੀ ਪਾਣੀ ਜਿਹੜਾ ਹੈ, ਮੀਂਹ ਜਿਹੜਾ ਹੈ, ਉਹ ਭਾਰੀ ਵਰਖਾ ਹੋ ਰਹੀ ਹੈ। ਜਿਸ ਤਰ੍ਹਾਂ ਤੁਸੀਂ ਜਲੰਧਰ ਖੇਤਰ ਦੇਖ ਸਕਦੇ ਹੋ, ਫਿਰੋਜ਼ਪੁਰ ਦੇ ਕਈ ਖੇਤਰਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਔਰ ਜੀ ਸੁਜੀਤ ਕੁਮਾਰ ਜੀ, ਹਾਏ ਸੁਜੀਤ ਕੁਮਾਰ, ਠੀਕ ਹੈ ਬਾਈ, thank you, like ਕਰ ਦਿੱਤਾ ਤੁਸੀਂ। ਹਾਏ ਜੀ ਹਾਏ, ਹਾਂਜੀ। ਸੋ ਸਤਲੁਜ ਦੇ ਕੰਢੇ ਵਸੇ ਲੋਕਾਂ ਦੇ ਲਈ ਚੇਤਾਵਨੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਹੈ ਔਰ ਉੱਥੇ ਹੀ ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨ ਨੂੰ ਵੀ ਸਤਰਕ ਕਰ ਦਿੱਤਾ ਗਿਆ।